ਮੈਨੂੰ ਪਤਾ ਵੀ ਉੱਥੋਂ ਦੀਆਂ ਜੇਲ੍ਹਾਂ ਦਾ ਕਿੰਨਾ ਨਰਕ ਹੈ, ਸਮਝ ਲਓ ਬੰਦਾ ਨਰਕ 'ਚ ਗਿਆ ਇੱਕ ਤਰ੍ਹਾਂ ਦਾ। ਸੋ ਤੁਸੀਂ ਮਤਲਬ ਜਿਹੜਾ ਕੋਈ ਨਹੀਂ, ਤੁਹਾਡੇ ਨਾਲ ਆ ਅਸੀਂ ਜਿੰਨੇ ਜੋਗੇ ਆ। ਕੋਈ ਵੀ ਜਿਹੜਾ ਤੁਸੀਂ ਪੋਜ਼ਿਟਿਵ ਸੋਚੋ, ਕੋਈ ਨਹੀਂ, ਜ਼ਿੰਦਗੀ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਹੋ ਜਾਂਦੀਆਂ। ਸਮਝ ਲਓ ਵੀ ਇਹ ਦੁਬਾਰਾ ਇੱਕ ਵਾਰ ਫਿਰ ਇੰਡੀਆ ਆਪਾਂ ਆਪਣੀ ਜ਼ਿੰਦਗੀ ਸ਼ੁਰੂ ਕਰਨੀ ਹੈ।
ਸਹੀ ਹੈ।
ਭੁੱਲ ਕੇ ਦੁਬਾਰਾ ਫਿਰ ਤੁਰਨਾ ਆਪਾਂ ਵੀ ਨਵੇਂ ਸਿਰੇ ਤੋਂ, ਆਪਾਂ ਇੱਥੇ ਹੀ ਸੈੱਟ ਹੋਵਾਂਗੇ।
ਸਰ ਜੀ, ਆਪਣਾ ਤੁਸੀਂ ਨਾ ਨੰਬਰ ਦਿਓ ਸਾਨੂੰ।
ਕੋਈ ਨਹੀਂ।
ਤੇ ਤੁਹਾਡੇ ਨਾਲ ਮਿਲ ਕੇ ਸਾਨੂੰ ਬਹੁਤ ਖੁਸ਼ੀ ਹੋਈ ਆ।
ਨਹੀਂ ਨਹੀਂ, ਕੋਈ, ਮੈਂ ਤਾਂ ਬੜੇ ਚਿਰ ਦਾ ਬੈਠਾ, ਉਹ ਅੰਦਰ ਇਹਨਾਂ ਦਾ ਸਿਸਟਮ
ਅਸੀਂ ਜ਼ਿੰਦਗੀ ਵਿੱਚ ਜਾਣੀ ਕਿ ਪਹਿਲੀ ਵਾਰੀ ਤੁਹਾਨੂੰ ਮਿਲੇ ਆ।
ਹਾਂ।
ਪਤਾ ਨਹੀਂ ਇਸੇ ਬਹਾਨੇ ਮਿਲਣਾ ਸੀ।
ਨਹੀਂ ਨਹੀਂ।
ਹਨਾ? ਤੇ ਬਸ ਇੱਕ ਰਿਕੁਐਸਟ ਹੈ ਸਾਡੀ ਕਿ ਜਿਹੜੇ ਨਾ ਹਸਪੀਟਲ ਆ ਨਾ, ਉਹਨਾਂ ਵਿੱਚ ਨਾ ਜਾਣੀ ਕਿ ਗਰੀਬ ਬੰਦੇ ਨੂੰ ਕੋਈ ਪ੍ਰੋਬਲਮ ਨਾ ਆਵੇ ਇਲਾਜ ਕਰਾਉਂਦੇ ਸਮੇਂ।
ਨਹੀਂ ਨਹੀਂ, ਕੋਈ ਨਹੀਂ।
ਠੀਕ ਹੈ ਜੀ।
ਕੋਈ ਗੱਲ।
ਕਿਉਂਕਿ ਤਗੜਾ ਬੰਦਾ ਤਾਂ ਪੈਸੇ ਲਾ ਕੇ ਇਲਾਜ ਕਰਾ ਲੈਂਦਾ ਬੜੇ ਹਸਪੀਟਲ ਦੇ ਵਿੱਚ।
ਹਾਂ ਹਾਂ ਹਾਂ।
ਗਰੀਬ ਬੰਦਾ ਇਲਾਜ ਦੇਖੋ ਹਸਪੀਟਲ ਵੀ ਨਹੀਂ ਲਿਆਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਹਨਾ? ਬਸ ਇਹ ਤੇ ਇੱਕ ਇਹ ਹੋ ਗਈ ਆਪਣੀ। ਤੇ ਜਿੱਦਾਂ ਕਿ ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ ਇੰਜੀਨੀਅਰ ਬਣਨਾ ਚਾਹੁੰਦਾ, ਡਾਕਟਰਾਂ ਲਈ ਉਹਨਾਂ ਕੋਰਸ ਕਰਨੇ ਪੈਂਦੇ, ਬਹੁਤ ਪੈਸਾ ਲੱਗਦਾ। ਉਹਨਾਂ ਕੋਲ ਪੈਸਾ ਨਹੀਂ ਹੁੰਦਾ, ਉਹ ਕੋਰਸ ਨਹੀਂ ਕਰ ਸਕਦੇ, ਹਨਾ? ਤੇ ਇਦਾਂ ਦੇ ਉਪਰਾਲੇ ਬਹੁਤ ਜੇ ਕਰਦੇ ਤਾਂ ਬਹੁਤ ਮਿਹਰਬਾਨੀ, ਯਾਨੀ ਕਿ ਕੋਈ ਗਰੀਬ ਬੰਦਾ ਕੋਈ ਕਰ ਸਕੇ, ਹਨਾ? ਤੇ ਕੋਈ ਦਿੱਕਤ ਨਾ ਆਵੇ। ਸਾਡੇ ਦੇਸ਼ ਦੇ ਵਿੱਚ ਜੇ ਡਾਕਟਰ ਇੰਨੇ ਕੁਆਲਿਟੀ ਦੇ ਬਣਨ ਕਿ ਸਾਡੇ ਬਾਹਰਲੇ ਬੰਦੇ ਮੰਗਣ ਵੀ ਸਾਨੂੰ ਇੰਡੀਆ ਦੇ ਡਾਕਟਰ ਚਾਹੀਦੇ ਆ।
ਬਿਲਕੁਲ।
ਸਾਡੀ ਐਜੂਕੇਸ਼ਨ।
ਨਹੀਂ, ਆਲਰੇਡੀ ਤੁਸੀਂ ਇਹ ਦੇਖੋ, ਤੁਸੀਂ ਗਏ ਨਹੀਂ ਅਮਰੀਕਾ ਦੇ ਵਿੱਚ। ਅਮਰੀਕਾ ਦੇ ਵਿੱਚ 50% ਡਾਕਟਰ ਜਿਹੜੇ ਇੰਡੀਅਨ ਨੇ, ਆਪਣੇ ਮੁੰਡੇ ਪੰਜਾਬੀ ਬਹੁਤ ਨੇ ਉੱਥੇ।
ਨਹੀਂ ਨਹੀਂ, ਬਹੁਤ ਵਧੀਆ।
ਪੰਜਾਬੀ, ਕੇਰਲਾ ਵਾਲੇ, ਗੁਜਰਾਤ ਵਾਲੇ, ਆਪਣੇ ਪੰਜਾਬੀ ਬਹੁਤ ਬੜੇ ਬੜੇ ਡਾਕਟਰ, ਹਾਰਟ ਦੇ ਸਰਜਨ ਨੇ, ਅੱਖਾਂ ਦੇ ਸਰਜਨ ਨੇ, ਇੰਟਰਨਲ ਮੈਡੀਸਨ ਦੇ ਡਾਕਟਰ ਨੇ, ਬਹੁਤ ਟੌਪ ਦੇ ਡਾਕਟਰ
ਤੇ ਉਹ ਇੱਕ ਨਾ ਕੁੜੀ ਸੀ, ਉਹ ਵਿਚਾਰੀ ਜਦੋਂ ਪੜ੍ਹੀ ਸੀਗੀ, ਉਹ ਚਾਹੁੰਦੀ ਸੀਗੀ ਵੀ ਮੈਂ ਚਲੋ ਬਣਾਂ ਨਾ, ਪਰ ਘਰ ਦੇ ਪੈਸੇ ਨਹੀਂ ਹੋਣ ਕਰਕੇ, ਚਲੋ ਉਹਦਾ ਚਲੋ ਰਿਸ਼ਤਾ ਹੋ ਗਿਆ, ਵਿਆਹ ਚਲੋ ਹੋ ਗਿਆ, ਬਾਹਰ ਚਲ ਗਈ। ਪਰ ਉਹ ਤੇ ਦਿਲ ਨੂੰ ਦੁੱਖ ਲੱਗਦਾ ਵੀ ਸਾਡੇ ਜੋ ਦੇਸ਼ ਦੇ ਬੱਚੇ ਆ, ਉਹਨਾਂ ਨੂੰ ਰੋਜ਼ਗਾਰ ਵਧੀਆ ਮਿਲ ਜਵੇ। ਚਾਹੇ ਬੰਦਾ ਅੱਠ ਪੜ੍ਹਿਆ ਆ, ਦੂਜੇ ਇਹ ਆਪਣੀਆਂ ਜਿਹੜੀਆਂ ਨਹਿਰਾਂ ਆ, ਨਹਿਰਾਂ ਨਾਲ ਘਾਹ ਹੁੰਦਾ ਆ, ਜਦ ਜੋ ਉਹਨਾਂ ਨੂੰ ਉਦਾਂ ਦੇ ਕੰਮ ਲਾ ਦਿਓ, ਕੋਈ ਜੋ ਕੰਮ ਤਾਂ ਮਿਲੇ ਨਾ।
ਨਹੀਂ ਨਹੀਂ, ਬਿਲਕੁਲ।
ਹਨਾ?
ਨਾ, ਨਾ, ਬਿਲਕੁਲ, ਥੋੜਾ ਆਪਾਂ
ਜਾਣੀ ਕਿ ਸਾਨੂੰ ਬਹੁਤ ਖੁਸ਼ੀ ਆ, ਜਾਣੀ ਕਿ ਭਗਵੰਤ ਮਾਨ ਤੇ, ਤੁਹਾਡੇ ਤੇ ਵੀ ਬਹੁਤ ਸਾਨੂੰ ਮਾਣ ਆ।
ਆਪਾਂ ਤੇ ਤੁਹਾਡੇ ਨਾਲ ਆ।
ਹਨਾ?
ਤੁਹਾਡੇ ਕੋਲ ਹੈ ਨਹੀਂ, ਪੈਨ ਨਹੀਂ ਹੈਗਾ ਇੱਕ ਬੇਟਾ, ਉਹਦੇ ਤੇ ਪੈਨ ਦੇ ਲਿਖ ਕੇ ਦੇ, ਪੇਪਰ ਦੇ ਨੰਬਰ ਲਿਖ ਕੇ ਦਿਓ। 828386 ਵਾਲਾ ਨੰਬਰ ਜਿਹੜਾ ਨਾ, ਉਹ ਲਿਖ ਕੇ ਦਿਓ। ਇੱਥੋਂ ਪੇਪਰ ਹੋਣਾ ਕੋਈ। ਮੇਰਾ ਨੰਬਰ ਤੁਸੀਂ ਨੋਟ ਕਰੋ, ਆਪਾਂ ਫੇਰ ਮਿਲਾਂਗੇ। ਅੱਜ ਤੇ ਤੁਸੀਂ ਸੁੱਖੀ ਸਾਂਦੀ ਹੁਣ ਘਰ ਜਾਓ। ਔਰ ਮੈਂ ਖੁਸ਼ ਜੇ ਕਿ ਤੁਸੀਂ ਤੰਦਰੁਸਤ ਵਾਪਸ ਆ ਗਏ।
ਹਾਂਜੀ।
ਪਹਿਲਾਂ ਬੰਦੇ ਦੀ ਜ਼ਿੰਦਗੀ ਆ, ਘਾਟੇ ਤੇ ਪੈ ਗਏ, ਪਤਾ ਚਲੋ ਕੋਈ ਨਹੀਂ, ਘਾਟੇ ਤੇ ਬਾਕੀ ਆਪਾਂ ਪੂਰੇ ਕਰ ਲਾਂਗੇ ਜੇ ਆਪਣੀ ਜ਼ਿੰਦਗੀ ਰਹੂਗੀ ਤੇ।
ਦੇਖੋ, ਜੇ ਆਪਣੀ ਜ਼ਿੰਦਗੀ ਦਾ ਭਰੋਸਾ ਨਹੀਂ ਹੈਗਾ, ਮਾਲਕ ਨੇ ਚਾਹਿਆ ਤਾਂ ਉਹ ਪੂਰੀ ਕਰ ਦੇਣੀ ਛੇਤੀ।
ਕੋਈ ਗੱਲ ਨਹੀਂ, ਹੋ ਜਾਂਦਾ। ਏਦਾਂ ਜ਼ਿੰਦਗੀ 'ਚ ਡਿੱਗ ਡਿੱਗ ਜਵਾਨ ਹੋਈਦਾ, ਦਿਲ ਨਹੀਂ ਛੱਡਣਾ।
ਦਿਲ ਨਹੀਂ ਛੱਡੀਦਾ।
ਦਿਲ ਨਹੀਂ ਛੱਡਣਾ, ਨੈਗੇਟਿਵ ਨਹੀਂ ਸੋਚਣਾ, ਹਮੇਸ਼ਾ ਪੋਜ਼ਿਟਿਵ ਰਹਿਣਾ। ਕੋਈ ਗੱਲ ਨਹੀਂ, ਬੜਾ ਬੜਾ ਨੁਕਸਾਨ ਹੋ ਜਾਂਦਾ ਬੰਦੇ ਦਾ ਜ਼ਿੰਦਗੀ ਦੇ ਵਿੱਚ। ਇਹ ਵੀ ਤੁਸੀਂ ਸਮਝ ਲਓ ਤੁਹਾਡੀ ਜ਼ਿੰਦਗੀ ਦਾ ਇੱਕ ਤਜਰਬਾ ਹੀ ਹੋ ਗਿਆ।
ਬਿਲਕੁਲ, ਬਿਲਕੁਲ।
ਇਹ ਬਹੁਤ ਵੱਡਾ ਤਜਰਬਾ ਹੋਇਆ ਤੁਹਾਨੂੰ। ਕਿੰਨੀਆਂ ਚੀਜ਼ਾਂ ਤੁਸੀਂ ਸੋਚੋ ਬਹਿ ਕੇ, ਸਬਕ ਤੁਹਾਨੂੰ ਮਿਲੂਗਾ ਕਿ ਯਾਰ ਇਹ ਮਤਲਬ ਜੇ ਇਦਾਂ ਕਰੀਏ ਤਾਂ ਇਦਾਂ ਹੋ ਜਾਂਦਾ। ਸਮਝੇ ਕਿ ਨਹੀਂ ਗੱਲ? ਇੱਥੇ ਤੇ ਬੇਟਾ, ਇਹਨਾਂ ਤੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਸਰ ਜੀ।
ਹਾਂ, ਹੋਰ ਵੀ ਜਿੰਨੇ ਨੰਬਰ ਲੈਣਾ ਲੈ ਲਓ ਤੁਸੀਂ, ਕੋਈ ਨਹੀਂ, ਉਹਦਾ ਮੇਰਾ ਫੇਸਬੁੱਕ ਤੇ ਵੀ ਹੈਗਾ। ਹਾਂ, ਜਦੋਂ ਵੀ ਤੁਹਾਨੂੰ ਕੋਈ
ਵੇਲੇ ਸਰ ਜੀ ਕਰਦੇ, ਚੱਕਦੇ ਨਹੀਂ ਹੈਗੇ।
ਨਹੀਂ ਨਹੀਂ, ਚੱਕਦੇ ਕੋਈ ਨਹੀਂ, ਮੇਰੇ ਕੋਲ ਹੁੰਦਾ ਨੰਬਰ। ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ, ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ। ਇੱਥੇ WhatsApp ਵੀ ਹੈ। ਮੰਨ ਲਓ ਅਸੀਂ ਕਦੀ ਮੀਟਿੰਗ 'ਚ ਆ, ਇੱਥੇ WhatsApp ਹੈ, ਤੁਸੀਂ WhatsApp ਦੇ ਉੱਤੇ ਮੈਸੇਜ ਲਿਖ ਦਿਓ।
ਅੱਛਾ ਜੀ।
ਹਾਂ, ਰੋਜ਼ ਚੈੱਕ ਕਰ।
ਆਪਣਾ ਵਿੱਤ ਮੰਤਰੀ ਹਰਪਾਲ ਚੀਮਾ ਸਾਹਿਬ ਹੈਗੇ ਨਾ, ਉਹਦੇ ਨਾਲ ਇਹ ਸੀਗਾ ਆਪਣਾ ਪੀਏ, ਉਹ ਅੱਗੇ ਫੋਨ ਚੱਕਦੇ ਨਹੀਂ ਹੁੰਦੇ ਸੀ।
ਹਾਂਜੀ, ਹਾਂਜੀ। ਹਾਂ ਹਾਂ ਹਾਂ। ਨਹੀਂ ਨਹੀਂ, ਮੇਰਾ ਤਾਂ ਮਹਿਕਮਾ NRIਆਂ ਦਾ, ਮੈਂ ਤਾਂ ਰਾਤ ਵੀ ਸਾਰੀ ਰਾਤ ਲੱਗਾ ਰਹਿੰਦਾ।
ਅੱਛਾ, ਫਿਰ
ਹਾਂ, ਮੈਨੂੰ ਤਾਂ ਅੱਧੀ ਅੱਧੀ ਰਾਤ ਫੋਨ ਆਉਂਦੇ ਰਹਿੰਦੇ ਬਾਹਰੋਂ, ਕਿਸੇ ਦਾ ਇੰਗਲੈਂਡ ਚੋਂ, ਕੈਨੇਡਾ ਚੋਂ, ਅਮਰੀਕਾ ਦਾ। ਠੀਕ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।